ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪ੍ਰੋਡਕਟ ਦਾ ਰਿਵਿਊ ਕਰਨ ਲੱਗੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਬਿਜ਼ਨਸ ਮਾਸਟਰ ਪੈਕੇਜ ਪਰਚੇਸ ਕੀਤਾ ਹੋਇਆ ਆ। ਹੁਣ ਬਿਜ਼ਨਸ ਮਾਸਟਰੀ ਦੇ ਅੰਦਰ ਬਿਜ਼ਗੁਰੂਕੁਲ ਵਿੱਚ ਬਹੁਤ ਸਾਰੇ ਬੰਡਲ ਆਉਂਦੇ ਆ, ਜਿਵੇਂ ਕਿ branding mastery, traffic mastery, influence mastery, finance mastery। ਤਾਂ ਇਹਨਾਂ ਬੰਡਲਸ ਦੇ ਵਿੱਚ ਹੁੰਦਾ ਕੀ ਆ, ਅੱਜ ਮੈਂ ਤੁਹਾਨੂੰ ਇੱਕ ਇੱਕ ਕਰਕੇ ਦੱਸਦਾ ਆ। ਚਲੋ ਚੱਲਦੇ ਆ ਮੇਰੇ ਮੋਬਾਈਲ ਫੋਨ ਦੀ ਸਕਰੀਨ ਤੇ।
ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਮੈਂ ਬਿਜ਼ਨਸ ਮਾਸਟਰੀ ਬੰਡਲ ਪਰਚੇਸ ਕੀਤਾ ਆ ਤੇ ਇੱਥੇ ਸਾਰੇ ਦੇ ਸਾਰੇ ਬ੍ਰਾਂਡਿੰਗ ਮਾਸਟਰੀ ਵੀ ਹੈਗਾ, ਟ੍ਰੈਫਿਕ ਮਾਸਟਰੀ ਵੀ ਹੈਗਾ, ਇਨਫਲੂਐਂਸ ਮਾਸਟਰੀ ਵੀ ਹੈਗਾ, ਫਾਈਨਾਂਸ ਮਾਸਟਰੀ ਵੀ ਹੈਗਾ ਤੇ ਬਿਜ਼ਨਸ ਮਾਸਟਰੀ ਵੀ ਹੈਗਾ। ਆਪਾਂ ਸਭ ਤੋਂ ਪਹਿਲਾਂ ਚੈੱਕ ਕਰਦੇ ਹਾਂ ਬ੍ਰਾਂਡਿੰਗ ਮਾਸਟਰੀ, ਕਿ ਬ੍ਰਾਂਡਿੰਗ ਮਾਸਟਰੀ ਦੇ ਵਿੱਚ ਕਿਹੜੀਆਂ-ਕਿਹੜੀਆਂ skills ਮਿਲਦੀਆਂ ਆ। ਤਾਂ ਸਭ ਤੋਂ ਪਹਿਲਾਂ ਆ ਐਡਵਾਂਸ ਪਰਸਨੈਲਿਟੀ ਡਿਵੈਲਪਮੈਂਟ, ਫਿਰ ਆ video superstar, Facebook Messenger marketing, basic Instagram mastermind, ਕਿ ਇੰਸਟਾਗ੍ਰਾਮ ਤੇ ਕਿਵੇਂ ਗਰੋ ਕਰਨਾ ਹੈ ਉਹ ਤੁਸੀਂ ਸਿੱਖਦੇ ਹੋ। ਸਪੋਕਨ ਇੰਗਲਿਸ਼ ਮਾਸਟਰੀ ਵੀ ਹੈਗਾ ਆ, ਇੰਗਲਿਸ਼ ਨੂੰ ਕਿਵੇਂ ਇੰਪਰੂਵ ਕਰ ਸਕਦੇ ਆ। Affiliate marketing ਮਾਸਟਰਮਾਈਂਡ ਵੀ ਹੈਗਾ ਆ, ਮਿਲੀਅਨਰ success ਬਲੂਪ੍ਰਿੰਟ ਵੀ ਹੈਗਾ ਆ। ਤਾਂ ਇਹ ਸਾਰੇ ਬ੍ਰਾਂਡਿੰਗ ਮਾਸਟਰੀ ਦੇ ਅੰਦਰ ਆ।
ਜਿਵੇਂ ਕਿ ਤੁਸੀਂ ਦੇਖ ਲਿਆ ਕਿ ਬ੍ਰਾਂਡਿੰਗ ਮਾਸਟਰੀ ਦੇ ਵਿੱਚ ਵੀ ਬਹੁਤ ਸਾਰੇ ਕੋਰਸਿਸ ਮਿਲਦੇ ਆ। ਇਸ ਤੋਂ ਇਲਾਵਾ ਵੀ ਟੋਟਲ ਛੇ ਬੰਡਲਸ ਆ ਬਿਜ਼ਨਸ ਮਾਸਟਰੀ ਦੇ ਅੰਦਰ ਤੇ ਇੱਕ ਬੰਡਲ ਦੇ ਅੰਦਰ ਲਗਭਗ ਪੰਜ ਕੋਰਸਸ ਆ। ਤਾਂ ਛੇ ਮਲਟੀਪਲਾਈ ਬਾਈ ਪੰਜ, ਯਾਨੀ ਕਿ ਟੋਟਲ ਤੀਹ ਕੋਰਸਿਸ ਹੋ ਗਏ, ਜਿਹੜੇ ਕਿ ਮੈਨੂੰ ਬਿਜ਼ਨਸ ਮਾਸਟਰੀ ਦੇ ਅੰਦਰ ਮਿਲਦੇ ਆ। ਅਗਰ ਤੁਸੀਂ ਹੋਰ ਬੰਡਲਸ ਬਾਰੇ ਜਾਣਨਾ ਚਾਹੁੰਦੇ ਹੋ ਕਿ ਬ੍ਰਾਂਡਿੰਗ ਮਾਸਟਰੀ ਤੋਂ ਇਲਾਵਾ ਟ੍ਰੈਫਿਕ ਮਾਸਟਰੀ ਦੇ ਵਿੱਚ ਕਿਹੜੇ-ਕਿਹੜੇ ਕੋਰਸਸ ਮਿਲਦੇ ਆ, ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਅੰਦਰ।